ਸੋ ਮਹਾਰਾਜ ਕਿਰਪਾ ਕਰਨ, ਆਓ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ, ਇਹ ਜਿਹੜੀ ਹੱਡ ਬੀਤੀ ਆਈ ਹੈ, ਇਹ ਦਿੱਲੀ ਤੋਂ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਉਹ ਵੀਰ ਕਹਿੰਦਾ ਵੀ ਸਾਨੂੰ ਨਹੀਂ ਸੀ ਪਤਾ ਵੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਦੇ ਸਥਾਨ ਪੰਜਾਬ ਵਿੱਚ ਕਿਹੜੇ ਕਿਹੜੇ ਜਗ੍ਹਾ ਕਿਹੜੇ ਕਿਹੜੇ ਸਿੱਖਾਂ ਦੇ ਨੇ। ਬਾਬਾ ਦੀਪ ਸਿੰਘ ਸਾਹਿਬ ਬਾਰੇ ਬਹੁਤਾ ਜ਼ਿਆਦਾ ਨਹੀਂ ਸੀ ਪਤਾ, ਵੱਡਾ ਕਿਹੜਾ ਸਥਾਨ ਹੈ ਉਹਨਾਂ ਦਾ, ਕਿੱਥੇ ਉਹਨਾਂ ਦੀ ਸ਼ਹੀਦੀ ਹੋਈ, ਕਿੱਥੇ ਉਹਨਾਂ ਦਾ ਸੀਸ ਲੱਥਿਆ, ਉਹਨਾਂ ਨੇ ਕੀ ਕੀਤਾ, ਕੁਛ ਨਹੀਂ ਸੀ ਪਤਾ। ਉਹ ਵੀਰ ਕਹਿੰਦਾ ਕਿ ਸਾਡੇ ਘਰ ਪਰਿਵਾਰ ਵਿੱਚ ਮਹਾਰਾਜ ਦੀ ਕਿਰਪਾ ਚਲੋ ਕੰਮਕਾਜ ਠੀਕ ਸੀ ਤੇ ਪਹਿਲਾਂ ਪਹਿਲਾਂ ਬਹੁਤ ਚੜ੍ਹਦੀ ਕਲਾ ਸੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਜਿਹੜੇ ਉਹ ਐਕਸਪਾਇਰ ਹੋ ਗਏ, ਉਹਨਾਂ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਮੇਰੀ ਮਾਤਾ ਤੇ ਅਸੀਂ ਦੋਵੇਂ ਭਰਾ ਤੇ ਮੇਰੀ ਇੱਕ ਛੋਟੀ ਭੈਣ, ਅਸੀਂ ਇਹ ਚਾਰ ਜਣੇ ਪਰਿਵਾਰ 'ਚ ਬਚੇ। ਤੇ ਅਸੀਂ ਮੈਂ ਅਜੇ ਪੜ੍ਹਦਾ ਸਾਂ ਤੇ ਮੈਂ ਵੱਡਾ ਸਾਂ ਪਰਿਵਾਰ ਵਿੱਚੋਂ, ਬਾਕੀ ਛੋਟੇ ਨੇ, ਉਹ ਮੇਰੇ ਤੋਂ ਕਾਫੀ ਛੋਟੇ ਨੇ, ਮੈਂ ਚਾਰ ਸਾਲ ਵੱਡਾ ਹਾਂ ਬਾਕੀਆਂ ਨਾਲੋਂ। ਤੇ ਕਹਿੰਦਾ ਵੀ ਹੁਣ ਘਰ ਦੀ ਜ਼ਿੰਮੇਵਾਰੀ ਮੇਰੇ ਤੇ ਆ ਗਈ। ਚਲੋ ਜਿਹੜਾ ਪੈਸਾ ਸੇਵ ਸੀ ਉਹ ਅਸੀਂ ਵਰਤਿਆ। ਹੁਣ ਦਿੱਲੀ ਵਿੱਚ ਰਹਿਣਾ ਕਿਹੜਾ ਸੌਖਾ। ਤੇ ਖਾਲਸਾ ਜੀ, ਉਹ ਵੀਰ ਕਹਿੰਦਾ ਕਿ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਸੇਵਾ ਕਰਦਾ ਰਿਹਾ ਬੰਗਲਾ ਸਾਹਿਬ ਜਾ ਕੇ, ਤੇ ਮਹਾਰਾਜ ਦੀ ਕਿਰਪਾ ਨਾਲ ਐਤਵਾਰ ਜਾਣਾ ਹੀ ਜਾਣਾ, ਸੇਵਾ ਕਰਕੇ ਆਉਣੀ। ਬਾਣੀ ਵੀ ਪੜ੍ਹਦੇ ਸਾਂ, ਪਰ ਕਦੇ ਕਦੇ ਨਾਗੇ ਪਾਉਂਦਾ ਸਾਂ, ਇੱਕ ਦੋ ਦਿਨ ਕਰ ਲਿਆ ਫਿਰ ਛੱਡ ਦਿੱਤਾ, ਇੱਦਾਂ ਬਾਣੀ ਪੜ੍ਹਦਾ ਸਾਂ ਵੀ ਲਗਾਤਾਰ ਬਾਣੀ ਨਹੀਂ ਸੀ ਪੜ੍ਹ ਹੁੰਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰਾ ਚਿੱਤ ਹੋਇਆ ਵੀ ਹੁਣ ਪਰਿਵਾਰ ਨੂੰ ਤੇ ਪਾਲਣਾ, ਕਿਉਂ ਨਾ ਮੈਂ ਬਾਹਰ ਚਲਾ ਜਾਵਾਂ, ਵੀ ਚੰਗੀ ਕੰਟਰੀ ਚਲਾ ਜਾਵਾਂ, ਉੱਥੇ ਜਾ ਕੇ ਕੰਮਕਾਜ ਕਰਾਂ। ਕਹਿੰਦਾ ਵੀ ਮੈਂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਕਰਕੇ ਤੇ ਆਪਣੀ ਫਾਈਲ ਲਾਈ ਬਾਹਰ ਜਾਣ ਵਾਸਤੇ। ਮੇਰਾ ਇੱਕ ਮਿੱਤਰ ਸੀ, ਉਹ ਕਹਿੰਦਾ ਵੀ ਮੈਂ ਤੈਨੂੰ ਲੈ ਜਾਵਾਂਗਾ, ਕੋਈ ਨਹੀਂ, ਪੈਸੇ ਦਾ ਆਪਾਂ ਇੰਤਜ਼ਾਮ ਕਰ ਲਾਂਗੇ। ਰਲ ਮਿਲ ਕੇ ਉਹਨਾਂ ਨੇ ਆਪਾਂ ਸਾਰਿਆਂ ਨੇ ਕੀਤਾ। ਤੇ ਕਹਿੰਦੇ ਜਦੋਂ ਫਾਈਲ ਆਈ ਤੇ ਫਾਈਲ ਜਿਹੜੀ ਤਿੰਨ ਕੁ ਮਹੀਨਿਆਂ ਬਾਅਦ ਉਹ ਰਿਫਿਊਜ਼ਲ ਆ ਗਈ ਉਹਦੀ, ਵੀ ਲੱਗੀ ਨਹੀਂ। ਉਸ ਤੋਂ ਬਾਅਦ ਮੇਰਾ ਮਿੱਤਰ ਕਹਿੰਦਾ ਆਪਾਂ ਕਿਸੇ ਕੋਲੋਂ ਨਾ ਬਾਹਰੋਂ ਸਪਾਂਸਰ ਮੰਗਾ ਲੈਂਦੇ ਹਾਂ, ਵੀ ਉਹਦੇ ਥਰੂ ਆਪਾਂ ਚਲੇ ਜਾਂਦੇ ਹਾਂ। ਅਸੀਂ ਸਪਾਂਸਰ ਮੰਗਵਾਈ, ਜਦੋਂ ਸਾਰਾ ਕੁਝ ਇੱਧਰ ਹੋ ਆ ਗਿਆ, ਉੱਧਰੋਂ ਉਹ ਬੰਦਾ ਮੁੱਕਰ ਗਿਆ। ਇੱਦਾਂ ਕਰਦਿਆਂ ਕਰਾਉਂਦਿਆਂ ਬਹੁਤ ਕੁਛ ਮੇਰੇ ਨਾਲ ਹੋਇਆ। ਇੱਕ ਡੇਢ ਸਾਲ ਮੈਂ ਧੱਕੇ ਖਾਧੇ, ਕਈ ਫੈਕਟਰੀ 'ਚ ਕੰਮ ਲੱਗ ਗਿਆ, ਕਦੀ ਕਿਤੇ ਕਦੀ ਕਿਤੇ, ਕਦੀ ਸਿਕਿਉਰਿਟੀ ਗਾਰਡ ਦਾ ਕੰਮ, ਤੇ ਉਹ ਮੇਰਾ ਬਾਹਰ ਦਾ ਬਣਦਾ ਨਹੀਂ ਸੀ। ਕਹਿੰਦਾ ਇੱਕ ਦਿਨ ਨਾ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਬੈਠਾ ਬੰਗਲਾ ਸਾਹਿਬ, ਤੇ ਮਨ ਵਿੱਚ ਬੜਾ ਮਤਲਬ ਉਦਾਸ, ਚਿੰਤਾ ਝੋਰਾ ਲੱਗੀ ਹੋਈ ਵੀ ਮੈਂ ਕੀ ਕਰਾਂ ਮਹਾਰਾਜ, ਕਿਹੜਾ ਕੰਮ ਕਰਾਂ, ਮੈਨੂੰ ਆਪ ਤੋਰੋ, ਤੁਸੀਂ ਕਿਰਪਾ ਕਰੋ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਿਹਰਾਂ ਕਰੋ, ਮੈਨੂੰ ਕੋਈ ਰਸਤਾ ਵਿਖਾਓ। ਤੇ ਉਹ ਵੀਰ ਕਹਿੰਦਾ ਵੀ ਅਸੀਂ ਪੁਰਾਣੇ ਵੈਸੇ ਪੰਜਾਬ ਦੇ ਹਾਂ ਤੇ ਸਾਡੇ ਪੜਦਾਦੇ ਕਿ ਦਾਦੇ ਇੱਥੇ ਦਿੱਲੀ ਆ ਕੇ ਵਸੇ ਸੀ। ਪਹਿਲਾਂ ਅਸੀਂ ਇੱਥੇ ਸੀ, ਸਾਡਾ ਪੜਦਾਦਾ ਸੀ ਕਿ ਉਹ ਤੋਂ ਪਹਿਲਾਂ ਉਹਨਾਂ ਦਾ ਬਾਪੂ ਸੀ ਜਿਹੜਾ ਗੋਰਿਆਂ ਵੇਲੇ ਇੱਥੇ ਗੋਰਿਆਂ ਦੇ ਕੋਈ ਦਰਬਾਰ ਕੋਈ ਕਿਸੇ ਦਾ ਬਣਿਆ ਸੀ, ਉਹਦੇ ਬੱਚਿਆਂ ਨੂੰ ਰੋਟੀ ਪਾਣੀ ਬਣਾ ਕੇ ਦਿੰਦਾ ਸੀ, ਪੁਰਾਣਾ ਕੋਈ ਉਹਨਾਂ ਦਾ ਜੁੜਿਆ ਹੋਇਆ ਉੱਥੇ। ਤੇ ਪਹਿਲਾਂ ਅਸੀਂ ਪੰਜਾਬ ਤੋਂ ਆ, ਪੰਜਾਬ ਖਾਲਸਾ ਜੀ ਉਹ ਕਹਿੰਦੇ ਸੀ ਵੀ ਅਸੀਂ ਤਰਨ ਤਾਰਨ ਸਾਹਿਬ ਵਾਲੇ ਪਾਸੇ ਦੇ ਹਾਂ।
ਤੇ ਉਹ ਵੀਰ ਕਹਿੰਦਾ ਵੀ ਜਦੋਂ ਨਾ ਅਸੀਂ ਸਾਨੂੰ ਮੈਨੂੰ ਇੱਦਾਂ ਜਦੋਂ ਤੰਗੀ ਆਉਣ ਲੱਗੀ ਵੀ ਨਹੀਂ ਕੋਈ ਕੰਮ ਸਿਰੇ ਚੜ੍ਹਦਾ, ਜਿਹੜਾ ਵੀ ਕੰਮ ਮੈਂ ਕਰਦਾ ਉੱਥੋਂ ਹੀ ਮੇਰਾ ਕੰਮ ਖਰਾਬ ਹੋ ਜਾਂਦਾ, ਤੇ ਜੇ ਮੈਂ ਕਿਤੇ ਕੰਮ 'ਤੇ ਲੱਗਦਾ ਉੱਥੇ ਕੋਈ ਨਾ ਕੋਈ ਲੜਾਈ ਝਗੜਾ ਹੋ ਜਾਂਦਾ, ਮੈਂ ਕਰਨੀ ਵੀ ਨਹੀਂ ਚਾਹੁੰਦਾ ਤਾਂ ਵੀ ਹੋ ਜਾਂਦਾ, ਵੀ ਕਰਮ ਹੀ ਕੋਈ ਇਹੋ ਜਿਹਾ ਮੇਰਾ ਅੱਗੇ ਆ ਜਾਂਦਾ ਵੀ ਮੇਰੇ ਕੋਲ ਉੱਥੇ ਰੋਜੀ ਰੋਟੀ 'ਤੇ ਲੱਗ ਹੀ ਨਹੀਂ ਸੀ ਹੁੰਦਾ। ਕਹਿੰਦਾ ਇੱਕ ਉਸ ਦਿਨ ਫਿਰ ਮੈਂ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਗੇ ਨਾ ਬੈਰਾਗ ਵਿੱਚ ਆ ਕੇ ਅਰਦਾਸ ਕੀਤੀ, ਮੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਵੀ ਮਹਾਰਾਜ ਤੁਹਾਡੇ ਤੋਂ ਸਾਰੇ ਮੰਗਦੇ, ਮਹਾਰਾਜ ਤੁਹਾਡੇ ਦਰ ਹੀ ਮੰਗਤੇ ਆਉਂਦੇ, ਵੱਡੇ ਵੱਡੇ ਸ਼ਾਹ ਤੁਸੀਂ ਬਣਾ ਦਿੱਤੇ ਖਾਲਸਾ ਜੀ ਦਿੱਲੀ ਦੇ। ਮਹਾਰਾਜ ਦੇ ਦਰਬਾਰ ਵਿੱਚੋਂ ਲੋਕਾਂ ਨੇ ਬਹੁਤ ਕੁਛ ਲਿਆ, ਬਾਲਾ ਪ੍ਰੀਤਮ ਸਤਿਗੁਰੂ ਦੇ ਦਰਬਾਰ ਵਿੱਚੋਂ ਮਹਾਰਾਜ ਨੇ ਬਹੁਤ ਕੁਛ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਲੋਕਾਂ ਨੂੰ ਵੰਡਿਆ ਖਾਲਸਾ ਜੀ। ਮਹਾਰਾਜ ਦਾ ਪਰਉਪਕਾਰ ਨਹੀਂ ਭੁੱਲਣਾ ਚਾਹੀਦਾ। ਸੋ ਕਹਿੰਦਾ ਮੈਂ ਇੱਦਾਂ ਅਰਦਾਸਾਂ ਬੇਨਤੀਆਂ ਕੀਤੀਆਂ ਤੇ ਫਿਰ ਮੈਂ ਨਾ ਉਹਦੇ ਮੇਰੇ ਮਨੋਂ ਨਿਕਲ ਆਈ ਅਰਦਾਸ ਵੀ ਬਾਬਾ ਜੀ ਕਿਰਪਾ ਕਰੋ ਮਹਾਰਾਜ ਵੀ ਮੈਂ ਨਿਤਨੇਮ ਨਹੀਂ ਛੱਡੂੰਗਾ, ਸੱਤ ਬਾਣੀਆਂ ਦਾ ਜਾਪ ਜੋ ਮਰਜ਼ੀ ਹੋ ਜੇ ਮੈਂ ਕਰਿਆ ਕਰੂੰਗਾ। ਕਹਿੰਦਾ ਮੈਂ ਕਰਨ ਲੱਗ ਪਿਆ, ਕਰਦਿਆਂ ਦੋ ਢਾਈ ਮਹੀਨੇ ਲੰਘੇ ਤੇ ਬੜੀ ਮੈਂ ਜਾ ਕੇ ਸੇਵਾ ਵੀ ਕਰਨੀ, ਚੰਗੇ ਕਾਰਜ ਵੀ ਕਰਨੇ, ਸਤਿਗੁਰੂ ਨੂੰ ਯਾਦ ਵੀ ਕਰਨਾ, ਜੇ ਕੋਈ ਕੰਮ ਮਿਲ ਜਾਣਾ ਦੋ ਤਿੰਨ ਮਹੀਨੇ ਮਿਲਣਾ, ਉਸ ਤੋਂ ਬਾਅਦ ਮੈਨੂੰ ਜਵਾਬ ਦੇ ਦਿੰਦੇ ਸੀ। ਉਹ ਵੀਰ ਕਹਿੰਦਾ ਇੱਕ ਦਿਨ ਮੇਰੇ ਨਾਲ ਅਚੰਭੇ ਵਾਲੀ ਗੱਲ ਇਹ ਹੋਈ ਵੀ ਮੈਂ ਨਾ ਕੰਮ 'ਤੇ ਗਿਆ ਤੇ ਉੱਥੇ ਕਿਸੇ ਨੇ ਕੋਈ ਚੋਰੀ ਕੀਤੀ ਸੀ ਜਾਂ ਕੀ ਕੀਤਾ ਸੀ Waheguru ਜਾਣੇ, ਉਹਨਾਂ ਨੇ ਉਹਨੂੰ ਤੇ ਕੱਢਿਆ ਕੱਢਿਆ ਨਾਲ ਮੈਨੂੰ ਵੀ ਕੱਢ ਦਿੱਤਾ ਕੰਮ ਤੋਂ। ਕਹਿੰਦਾ ਮੈਂ ਘਰੇ ਆ ਕੇ ਤੇ ਬੜਾ ਮੇਰਾ ਮਨ ਉਦਾਸ ਤੇ ਮੈਂ ਆ ਕੇ ਸੌਂ ਗਿਆ। ਤੇ ਸਿੱਧਾ ਜਦੋਂ ਸੁੱਤਾ ਉਹ ਉਹ ਕੱਪੜੇ ਵੀ ਨਹੀਂ ਮੈਂ ਲਾਹੇ, ਇੱਦਾਂ ਹੀ ਸੌਂ ਗਿਆ। ਤੇ ਸੁੱਤਿਆਂ ਮੈਨੂੰ ਕੀ ਸੁਪਨਾ ਆਉਂਦਾ, ਮੈਂ ਇੱਕ ਸਥਾਨ ਦੇਖਦਾ, ਉੱਥੇ ਬਾਬਾ ਦੀਪ ਸਿੰਘ ਸਾਹਿਬ ਦੀ ਬੜੀ ਵੱਡੀ ਫੋਟੋ ਲੱਗੀ ਹੈ, ਉਹ ਮੇਰੇ ਅੱਖਾਂ ਅਗਾੜੀ ਆ ਰਹੀ ਹੈ, ਬੜੀ ਸੰਗਤ ਉੱਥੇ ਸੇਵਾ ਕਰਦੀ ਪਈ ਆ। ਤੇ ਕਹਿੰਦਾ ਮੈਂ ਸੁਪਨੇ 'ਚ ਵੇਖਣ ਡਿਆ ਵੀ ਸਿੰਘ ਰਗੜਾ ਲਾ ਰਹੇ, ਬੜੇ ਸਿੰਘ ਸੱਤ ਅੱਠ ਖਾਲਸਾ ਜੀ ਸੁਨਹਿਰੇ ਸਲੋਤਰ ਪਏ ਨੇ, ਸਿੰਘ ਰਗੜਾ ਚੱਲਦਾ ਪਿਆ। ਤੇ ਉਹਨਾਂ ਦੇ ਵਿੱਚੋਂ ਨਾ ਇੱਕ ਬਾਪੂ ਮੈਨੂੰ ਕਹਿੰਦਾ ਵੀ ਸਿੰਘਾ ਤੂੰ ਵੀ ਕੋਈ ਸੇਵਾ ਕਰ ਲਾ, ਕੋਈ ਰਸਤ ਬਸਤ ਫੌਜਾਂ ਨੂੰ ਦੇ, ਤੇਰੇ ਕਾਰਜ ਸਿੱਧ ਹੋਣਗੇ, ਜਾਂ ਰਸਤ ਬਸਤ ਲੈ ਕੇ ਆ, ਕੋਈ ਸਿੰਘਾਂ ਨੂੰ ਰਸਤ ਬਸਤ ਦਾਨ ਕਰ ਗੁਰੂ ਕੇ ਖਾਲਸੇ ਨੂੰ। ਕਹਿੰਦਾ ਇੱਦਾਂ ਦੇ ਬਚਨ ਉਹਨਾਂ ਨੇ ਨਿਕਲੇ ਤੇ ਅਸਥਾਨ ਕੋਈ ਬਾਬਾ ਦੀਪ ਸਿੰਘ ਸਾਹਿਬ ਦਾ, ਮੈਂ ਫੋਟੋ ਦੇਖੀ ਵੀ ਉਹਨਾਂ ਨੇ ਸੀਸ ਜਿਹੜਾ ਉਹ ਤਲੀ ਤੇ ਰੱਖਿਆ ਹੋਇਆ, ਜੰਗ ਕਰਦਿਆਂ ਦੀ ਫੋਟੋ ਬੜੀ ਵੱਡੀ ਲੱਗੀ ਉੱਥੇ, ਪਰ ਮੈਨੂੰ ਨਹੀਂ ਪਤਾ ਕਿਹੜਾ ਸਥਾਨ ਹੈ। ਕਹਿੰਦਾ ਵੀ ਜਦੋਂ ਐਵੇਂ ਸੁਪਨਾ ਆਇਆ ਤੇ ਮੇਰੀ ਨਾ ਅੱਖ ਖੁੱਲ੍ਹ ਗਈ ਤੇ ਮੈਂ ਆਪਣੀ ਮਾਤਾ ਨੂੰ ਵੀ ਪੁੱਛਿਆ ਤੇ ਉਸ ਤੋਂ ਬਾਅਦ ਮੈਂ ਸਰਚ ਕੀਤਾ। ਜਦੋਂ ਸਰਚ ਕੀਤਾ ਤੇ ਉੱਥੇ ਸ਼ਹੀਦਾਂ ਸਾਹਿਬ ਆ ਗਿਆ, ਟਾਹਲਾ ਸਾਹਿਬ ਬਾਰੇ ਪਤਾ ਲੱਗਾ। ਕਹਿੰਦਾ ਵੀ ਮੈਂ ਨਾ YouTube 'ਤੇ ਸੋਚਿਆ ਵੀ ਸੁਣਾ ਵੀ ਇਹ ਕੀ ਇਹਨਾਂ ਦਾ ਇਤਿਹਾਸ ਹੈ, ਵੀ ਮੈਨੂੰ ਇਹ ਸੁਪਨਾ ਆਇਆ ਕੀ ਕਾਰਨ ਵੀ ਇਹ ਜਿਹੜੀ ਰਸਤ ਮੰਗੀ ਉਹ ਕੀ ਹੁੰਦਾ, ਜਿਹੜਾ ਉਹ ਮੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਉਹ ਕੀ ਆ। ਉਹ ਤਾਂ ਦਾਸ ਨੇ ਖਾਲਸਾ ਜੀ ਬੋਲਿਆ, ਉਹ ਤਾਂ ਕਹਿੰਦਾ ਸੀ ਡੰਡੇ ਕੁੰਡੇ ਲੈ ਕੇ ਖਰੇ ਮਸਾਲਾ ਰਗੜਦੇ ਨੇ, ਉਹ ਇਹ ਸੋ ਕਹਿੰਦਾ ਸੀ ਵੀ ਮਸਾਲਾ ਕੁੱਟਦੇ ਆ, ਪਰ ਉਹ ਖਾਲਸਾ ਜੀ ਉਹ ਤੇ ਰਗੜੇ ਲੱਗਦੇ ਆ, ਲੋਕਾਂ ਨੂੰ ਨਹੀਂ ਪਤਾ ਬਹੁਤਿਆਂ ਨੂੰ। ਕਹਿੰਦਾ ਜਦੋਂ ਮੈਂ ਨਾ YouTube ਦੇ ਉੱਤੇ ਸਰਚ ਕੀਤੀ ਬਾਬਾ ਦੀਪ ਸਿੰਘ ਸਾਹਿਬ, ਤੇ ਉਹ ਖਾਲਸਾ ਨਹੀਂ ਹੁਣ ਦਾਸ ਦੀਆਂ ਵੀਡੀਓ ਨੇ YouTube ਦੇ ਉੱਤੇ ਬਹੁਤ, ਤੇ ਉਹ ਕਹਿੰਦਾ ਜਦੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਕਰਕੇ ਸਰਚ ਕੀਤਾ ਤੇ ਉਹ ਪਹਿਲਾਂ ਦੋ ਤਿੰਨ ਜਿੱਦਾਂ ਲਾਈਵ ਚੱਲਦੇ ਸੀ, ਕੋਈ ਕੀਰਤਨ ਸੀ, ਕਿਤੇ ਸਿਮਰਨ ਚੱਲਦਾ ਸੀ, ਮੈਂ ਤਾਂ ਨੂੰ ਕਰੀ ਗਿਆ ਤੇ ਇੱਕ ਵੀਡੀਓ ਨਿਕਲੀ ਉੱਥੇ, ਉਹ ਉਹ ਆਪਾਂ ਖਾਲਸਾ ਜੀ ਕਾਫੀ ਪੁਰਾਣੀ ਪਾਈ ਆ ਵੀ ਸ਼ਹੀਦੀ ਦੇਗਾਂ ਦੀਆਂ ਬਰਕਤਾਂ ਕਰਕੇ ਸ਼ਾਇਦ ਉਹਦਾ ਥੰਬਨੇਲ ਉਹ ਕਿਤੇ ਆ ਗਿਆ ਉੱਤੇ, ਤੇ ਉੱਥੇ ਰਗੜੇ ਦੀ ਵੀ ਫੋਟੋ ਸ਼ਾਇਦ ਲੱਗੀ ਹੋਈ ਆ, ਜਿੱਦਾਂ ਸਿੰਘ ਰਗੜਦੇ। ਕਹਿੰਦਾ ਮੈਂ ਉਹ ਓਪਨ ਕਰ ਲਈ, ਉਹਨੂੰ ਵੀਰ ਨੂੰ ਨਹੀਂ ਸੀ ਪਤਾ ਉਹ ਆਪਣੀ ਆ, ਵੀ ਦਾਸ ਦੀ ਉਹ ਬੋਲੀ ਹੋਈ ਆ। ਸੋ ਕਹਿੰਦਾ ਜਦੋਂ ਮੈਂ ਸੁਣੀ ਮੈਨੂੰ ਪਤਾ ਲੱਗਾ ਵੀ ਇੱਦਾਂ ਟਾਹਲਾ ਸਾਹਿਬ ਸਥਾਨ ਹੈ, ਉੱਥੇ ਰਗੜੇ, ਇਹ ਜਿਹੜਾ ਮੈਂ ਵੇਖਿਆ ਰਗੜੇ ਹੁੰਦੇ ਆ। ਕਹਿੰਦਾ ਮੈਂ ਸਾਰੀ ਸੁਣੀ, ਉਸ ਤੋਂ ਬਾਅਦ ਦੂਜੀ ਸੁਣੀ, ਸੁਣ ਸੁਣ ਕੇ ਮੈਨੂੰ ਪਤਾ ਲੱਗਾ ਵੀ ਇੱਦਾਂ ਹੁੰਦੀ ਆ, ਵੀ ਉੱਥੇ ਰਸਤ ਚੜ੍ਹਦੀ ਆ, ਉਹਨੂੰ ਸ਼ਹੀਦੀ ਦੇਗ ਕਹਿੰਦੇ। ਕਹਿੰਦਾ ਫਿਰ ਮੈਂ ਉਹਦੇ ਬਾਰੇ ਪੜ੍ਹਨਾ ਸ਼ੁਰੂ ਕੀਤਾ ਤੇ ਹੋਰਾਂ ਨੂੰ ਵੀ ਕਈਆਂ ਨੂੰ ਪੁੱਛਿਆ, ਗੁਰੂ ਘਰ ਵੀ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਇੱਦਾਂ, ਕਹਿੰਦੇ ਹਾਂ ਵੀ ਸ਼ਹੀਦਾਂ ਦੇ ਸਥਾਨਾਂ ਤੇ ਨਿਹੰਗ ਸਿੰਘ ਰਗੜੇ ਲਾਉਂਦੇ ਆ, ਤੇ ਦਿੱਲੀ ਵੀ ਕਈ ਵਾਰੀ ਫੌਜ ਖਾਲਸਾ ਜੀ ਆ ਕੇ ਲਾਉਂਦੀ ਆ, ਵੀਰ ਨੇ ਨਹੀਂ ਵੇਖਿਆ ਹੋਊਗਾ। ਤੇ ਉਸ ਤੋਂ ਬਾਅਦ ਉਹਨੇ ਪਲਾਨ ਕੀਤਾ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਆਉਣ ਦਾ, ਤੇ ਅੰਮ੍ਰਿਤਸਰ ਸਾਹਿਬ ਆਇਆ ਖਾਲਸਾ ਜੀ, ਇੱਥੇ ਰਸਤ ਬਸਤ ਲੈ ਕੇ ਉਹਨੇ ਤੇ ਇੱਥੇ ਮਹਾਰਾਜ ਦੇ ਚਰਨਾਂ ਵਿੱਚ ਪੁੱਛ ਦੱਸ ਕੇ, ਉਹਨੂੰ ਪਤਾ ਨਹੀਂ ਸੀ, ਤੇ ਖਾਲਸਾ ਜੀ ਉਹਨੂੰ ਇਹ ਵੀ ਨਹੀਂ ਸੀ ਪਤਾ ਵੀ ਦਾਸ ਨੇ ਆ ਜਿਹੜਾ ਥੱਲੇ ਡਿਸਕ੍ਰਿਪਸ਼ਨ ਹੁੰਦਾ ਉਹਦੇ ਵਿੱਚ ਦਾਸ ਦਾ ਨੰਬਰ ਹੁੰਦਾ, ਤੇ ਉਹਨੇ ਨਹੀਂ ਵੇਖਿਆ ਤੇ ਉਹ ਸਿੱਧਾ ਹੀ ਇੱਥੇ ਆਇਆ, ਪੁੱਛ ਗਿੱਛ ਕੇ ਆਇਆ ਵੀਰ। ਉਹਨੇ ਆ ਕੇ ਦੁਕਾਨਾਂ ਵਾਲਿਆਂ ਤੋਂ ਪੁੱਛ ਕੇ ਜਾਂ ਗ੍ਰੰਥੀ ਸਿੰਘਾਂ ਨੂੰ ਪੁੱਛ ਕੇ ਰਸਤ ਜਿਹੜੀ ਲਈ, ਕਿਵੇਂ ਕਰਾਈ ਦੀ ਅਰਦਾਸ, ਸਾਰਾ ਕੁਝ ਪੁੱਛਿਆ, ਪਰਚੀ ਪਾ ਕੇ ਤੇ ਅਰਦਾਸ ਕਰਵਾ ਦਿੱਤੀ ਮਹਾਰਾਜ ਦੇ ਚਰਨਾਂ ਵਿੱਚ। ਤੇ ਆ ਦੋ ਨਾਲ ਉਹਦੇ ਮੁੰਡੇ ਹੋਰ ਆਏ ਸੀ, ਉਹ ਘੁੰਮਦੇ ਘੁਮਾਉਂਦੇ ਫਿਰ ਤਰਨ ਤਾਰਨ ਸਾਹਿਬ ਵੀ ਗਏ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ, ਕਈ ਸਥਾਨ ਦੇਖੇ, ਕਈ ਚੀਜ਼ਾਂ ਉਹਨਾਂ ਨੂੰ ਪਤਾ ਲੱਗੀਆਂ। ਉਹ ਵੀਰ ਕਹਿੰਦਾ ਕਿ ਮੈਂ ਨਾ ਫਾਈਲ ਤਾਂ ਲਾਈ ਹੋਈ ਸੀ, ਢਾਈ ਕੁ ਮਹੀਨੇ ਹੋ ਗਏ ਸੀ ਫਾਈਲ ਲਾਈ ਹੋਈ ਸੀ ਬਾਹਰ ਦੀ, ਤੇ ਮੈਨੂੰ ਇਹ ਸੀ ਵੀ ਸ਼ਾਇਦ ਮਹਾਰਾਜ ਇਸ ਵਾਰ ਸਾਡਾ ਮੇਰੀ ਸੁਣ ਲਵੇ, ਮੇਰਾ ਵੀਜ਼ਾ ਆ ਜਾਵੇ, ਵੀ ਇੰਨੀ ਵਾਰ ਰਿਫਿਊਜ਼ਲ ਆ ਗਈ, ਜੇ ਬਾਹਰ ਦਾ ਬਣ ਜੇ ਤੇ ਮੇਰੇ ਮਾਂ ਜਿਹੜੇ ਭੈਣ ਭਾਈ ਨੇ ਜਾਂ ਮੇਰੀ ਮਾਂ ਹੈ, ਇਹਨਾਂ ਦੀ ਜ਼ਿੰਦਗੀ ਬਣ ਜੂਗੀ, ਵੀ ਗਾਂਹ ਸਾਰੀ ਜ਼ਿੰਮੇਵਾਰੀ ਮੇਰੇ ਤੇ ਹੈ। ਕਹਿੰਦੇ ਅਰਦਾਸ ਬੇਨਤੀ ਕਰਵਾ ਕੇ ਅਸੀਂ ਦੂਜੇ ਦਿਨ ਵਾਪਸ ਚਲੇ ਗਏ। ਜਦੋਂ ਉੱਥੇ ਪਹੁੰਚੇ ਤੇ ਚੌਥੇ ਦਿਨ ਮੈਨੂੰ ਜਿਹੜੇ ਮਿੱਤਰ ਕੋਲੋਂ ਮੈਂ ਲਵਾਇਆ ਸੀ, ਫਾਈਲ ਲਵਾਈ ਸੀ, ਉਹਦਾ ਮੈਨੂੰ ਫੋਨ ਆਇਆ ਵੀ ਵੀ ਤੂੰ ਮੈਨੂੰ ਆ ਕੇ ਮਿਲ। ਕਹਿੰਦਾ ਮੈਂ ਜਦੋਂ ਗਿਆ ਤਾਂ ਉਹ ਮੈਨੂੰ ਕਹਿੰਦੇ ਵੀ ਤੇਰਾ ਵੀਜ਼ਾ ਆ ਗਿਆ। ਐਡੀ ਮਹਾਰਾਜ ਦੀ ਕਿਰਪਾ ਵਰਤੀ, ਮੈਨੂੰ ਸੁਪਨੇ ਵਿੱਚ ਫੌਜਾਂ ਨੇ ਆ ਕੇ ਦਰਸ਼ਨ ਦਿੱਤੇ, ਰਸਤਾ ਦੱਸਿਆ, ਰਸਤ ਮੰਗੀ ਤੇ ਮੈਂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਰਸਤ ਚੜ੍ਹਾਈ ਤੇ ਸਤਿਗੁਰ ਨੇ ਮੇਰਾ ਮੋਰਚਾ ਫਤਿਹ ਕਰ ਦਿੱਤਾ। ਉਹ ਵੀਰ ਨੂੰ ਹੁਣ ਗਏ ਨੂੰ ਚਾਰ ਕੇ ਪੰਜ ਮਹੀਨੇ ਕਹਿੰਦਾ ਹੋ ਗਏ ਬਾਹਰ, ਮੈਨੂੰ ਬਾਹਰੋਂ ਉਹਨਾਂ ਦਾ ਮੈਸੇਜ ਵੀ ਆਇਆ ਸੀ, ਉਹਨਾਂ ਨੇ ਸਾਰੀ ਆਹ ਗੱਲਬਾਤ ਸੁਣਾਈ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਵਰਤਾਉਂਦੇ ਨੇ, ਕਿਰਪਾ ਕਰਦੇ ਨੇ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੁੰਦਾ ਉਹਨੂੰ ਮਹਾਰਾਜ ਰਾਹ ਦੱਸਦਾ। ਵੇਖੋ ਉਹ ਵੀਰ ਨੇ ਬਾਲਾ ਪ੍ਰੀਤਮ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਮਹਾਰਾਜ ਜੀਆਂ ਨੇ ਵੇਖੋ ਆਪਣੀ ਫੌਜ ਨੂੰ ਭੇਜ ਦਿੱਤਾ, ਸੁਪਨੇ ਵਿੱਚ ਦਰਸ਼ਨ ਹੋਏ ਤੇ ਰਸਤ ਵਸਤ ਮੰਗੀ ਤੇ ਚੜ੍ਹਦੀ ਕਲਾ ਮਹਾਰਾਜ ਜੀਆਂ ਨੇ ਕਰ ਦਿੱਤੀ। ਦੇਖੋ ਖਾਲਸਾ ਜੀ, ਮਹਾਰਾਜ ਸਭ ਕੁਝ ਬਖਸ਼ਦਾ ਹੈ, ਸਤਿਗੁਰ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਘਾਟ ਹੈ ਸਾਡੇ ਹਿਰਦੇ ਅੰਦਰ। ਉਹ ਤੇ ਦਾਤਾ ਐਡਾ ਦਿਆਲੂ ਹੈ, ਉਹ ਖਾਲਸਾ ਜੀ ਹਾਥੀ ਦੀ ਪੁਕਾਰ ਵੀ ਸੁਣਦਾ ਤੇ ਕੀੜੀ ਦੀ ਵੀ ਸੁਣਦਾ। ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ ਮਹਾਰਾਜ ਅਕਾਲ ਉਸਤਤ ਪਾਵਨ ਪਵਿੱਤਰ ਬਾਣੀ ਵਿੱਚ ਵੀ ਬਚਨ ਕਰਦੇ, ਮਹਾਰਾਜ ਕਹਿੰਦੇ ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ, ਚੀਟੀ ਕੀ ਚਿੰਗਿਆਰ ਪਹਿਲੇ ਹੀ ਸੁਣੀਅਤ ਹੈ। ਉਹ ਐਡਾ ਦਾਤਾ ਦਿਆਲੂ ਕਿਰਪਾਲੂ ਹੈ, ਹਾਥੀ ਦਾ ਕਿੱਡਾ ਆਕਾਰ ਹੁੰਦਾ ਖਾਲਸਾ ਜੀ, ਹਾਥੀ ਵੱਡਾ ਹੈ ਤੇ ਕੀੜੀ ਖਾਲਸਾ ਜੀ ਕਿਣਕੇ ਮਾਤਰ ਹੈ।
ਕਹਿੰਦੇ ਏਡਾ ਮਹਾਰਾਜ ਅਕਾਲ ਪੁਰਖ Waheguru ਦਿਆਲੂ ਹੈ, ਉਹਦੇ ਦਰ ਤੇ ਹਾਥੀ ਦੀ ਚਿੰਗਾੜ ਭਾਵੇਂ ਬਾਅਦ ਚ ਪਹੁੰਚੇ ਪਰ ਕੀੜੀ ਦੀ ਪਹਿਲਾਂ ਪਹੁੰਚ ਜਾਂਦੀ। ਕੀੜੀ ਦੀ ਜਿਹੜੀ ਆਵਾਜ਼ ਹੈ Waheguru ਪਹਿਲਾਂ ਸੁਣ ਲੈਂਦਾ, ਉਹਦੀ ਅਰਦਾਸ ਨੂੰ ਪਹਿਲਾਂ ਸੁਣ ਲੈਂਦਾ। ਇੱਥੇ ਦੂਜਾ ਪ੍ਰਮਾਣ ਮਹਾਰਾਜ ਦੀ ਬਾਣੀ ਦਾ ਕਿ ਸਤਿਗੁਰੂ ਜੀ ਨੇ ਇੱਥੇ ਹਾਥੀ ਰੂਪੀ ਅਮੀਰ ਲੋਕ ਦੱਸੇ। ਹਾਥੀ ਰੂਪੀ ਅਮੀਰ ਲੋਕਾਂ ਦੀ ਜਿਹੜੀ ਪੁਕਾਰ ਹੈ ਉਹ Waheguru ਬੇਸ਼ੱਕ ਬਾਅਦ ਵਿੱਚ ਸੁਣੇ, ਪਰ ਕੀੜੀ ਰੂਪੀ ਜਿਹੜਾ ਗਰੀਬ ਹੈ, ਨਿਰਧਨ ਹੈ, ਉਹਦੀ ਪੁਕਾਰ Waheguru ਪਹਿਲਾਂ ਸੁਣ ਲੈਂਦਾ। ਖਾਲਸਾ ਜੀ ਫਿਰ ਤੀਜੇ ਅਰਥ ਇਹਦੇ ਕਿ ਹਾਥੀ ਰੂਪੀ ਜਿਹੜਾ ਮਨ ਹੈ ਵੀ ਹੰਕਾਰ ਨਾਲ ਭਰਿਆ ਹੋਇਆ, ਉਹਦੀ ਪੁਕਾਰ ਬਹੁਤ ਲੇਟ ਭਾਵੇਂ ਉੱਥੇ ਪਹੁੰਚੇ, ਜਿਹੜਾ ਨਿਮਰਤਾ ਨਾਲ ਕੀੜੀ ਰੂਪੀ ਨੀਵਾਂ ਹੋਇਆ ਹੋਇਆ, ਕੀੜੀ ਰੂਪੀ ਛੋਟਾ ਹੋਇਆ ਹੋਇਆ, ਉਹਦੀ ਪੁਕਾਰ ਮਹਾਰਾਜ ਜੀ ਦੇ ਦਰ ਤੇ ਪਹਿਲਾਂ ਪਹੁੰਚ ਜਾਂਦੀ। ਸੋ ਖਾਲਸਾ ਜੀ ਇੱਥੇ ਮਹਾਰਾਜ ਕਲਗੀਧਰ ਸੁਆਮੀ ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਨਿਮਾਣੇ ਹੋ ਕੇ ਨਿਤਾਣੇ ਹੋ ਕੇ ਜੇ ਅਕਾਲ ਪੁਰਖ Waheguru ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰੀਏ ਨਾ, ਕਿਤੇ ਵੀ ਖੜੇ ਖਲੋਤੇ, ਚਾਹੇ ਕੰਮ ਤੇ ਹੋਈਏ, ਚਾਹੇ ਕਿਤੇ ਘੁੰਮਦੇ ਹੋਈਏ, ਜਾਂ ਕਿਤੇ ਗੱਡੀ 'ਚ ਜਾਂਦੇ ਹੋਈਏ, ਜਾਂ ਕਿਤੇ ਵੀ ਹੋਈਏ, ਜਦੋਂ ਦੋਵੇਂ ਹੱਥ ਜੁੜ ਜਾਣ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰਦੇ ਹੋ, ਮਹਾਰਾਜ ਦੇ ਦਰ ਪਹੁੰਚ ਜਾਂਦੀ। ਭਾਈ ਮੱਖਣ ਸ਼ਾਹ ਲੁਬਾਣੇ ਨੇ ਕਿਹੜਾ ਖਾਲਸਾ ਜੀ ਮਹਾਰਾਜ ਦੇ ਦਰਬਾਰ ਤੇ ਅਰਦਾਸ ਕੀਤੀ ਸੀ, ਜਾਂ ਕਿਸੇ ਫੋਟੋ ਅੱਗੇ ਅਰਦਾਸ ਕੀਤੀ ਸੀ, ਜਾਂ ਕਿਸੇ ਪੋਥੀ ਅੱਗੇ ਅਰਦਾਸ ਕੀਤੀ ਸੀ? ਬੇੜਾ ਉਹਦਾ ਖਾਲਸਾ ਜੀ ਤੂਫਾਨ ਵਿੱਚ ਫਸਿਆ ਹੋਇਆ ਸੀ, ਬਸ ਸੁਰਤ ਜੋੜ ਕੇ ਹੱਥ ਜੋੜ ਕੇ ਅਰਦਾਸ ਕੀਤੀ ਸੀ, ਹੇ ਸੱਚੇ ਪਾਤਸ਼ਾਹ ਕਿਰਪਾ ਕਰ ਮੇਰਾ ਬੇੜਾ ਬੰਨੇ ਲੱਗੇ, ਮੈਂ ਪੰਜ ਸੌ ਮੋਹਰ ਚੜਾਵਾਂਗਾ। ਸੋ ਮਹਾਰਾਜ ਨੇ ਉੱਥੇ ਸੁਣਨਾ ਕੀਤੀ। ਹੁਣ ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਹੀ ਨਹੀਂ ਲਿਆ, ਪਰ ਮਹਾਰਾਜ ਜੀਆਂ ਨੇ ਜਾ ਕੇ ਖਾਲਸਾ ਜੀ ਉਹ ਬੇੜੇ ਨੂੰ ਬੰਨੇ ਲਾਇਆ। ਜਿਸ ਵੇਲੇ ਮੱਖਣ ਸ਼ਾਹ ਲੁਬਾਣਾ ਆਇਆ, ਦੋ ਵੀਹ ਵੀਹ ਦੋ ਦੋ ਚਾਰ ਚਾਰ ਮੋਹਰਾਂ ਰੱਖਦਾ, ਤੇ ਮਹਾਰਾਜ ਨੇ ਕਿਹਾ ਪੰਜ ਸੌ ਸੁੱਖ ਕੇ ਪੰਜ ਮੋਹਰਾਂ ਰੱਖਦਾ। ਤੇ ਖਾਲਸਾ ਜੀ ਉਸ ਵੇਲੇ ਸਤਿਗੁਰੂ ਜੀ ਨੇ ਆਪਣਾ ਚੋਲਾ ਪਰੇ ਕਰਕੇ ਤੇ ਮੋਢੇ ਤੇ ਖੋਭਿਆ ਕਿੱਲ ਵਿਖਾਇਆ ਸੀ। ਤੇ ਫਿਰ ਮੱਖਣ ਸ਼ਾਹ ਲੁਬਾਣੇ ਦੀ ਅਰਦਾਸ ਪ੍ਰਵਾਨ ਮਹਾਰਾਜ ਜੀ ਨੇ ਉਦੋਂ ਕੀਤੀ। ਸੋ ਭਾਈ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨ ਵਾਲਾ ਕੋਈ ਬਣ ਜਾਵੇ, ਸਤਿਗੁਰੂ ਜੀ ਦੇ ਚਰਨਾਂ ਵਿੱਚ ਨਿਮਾਣਾ ਨਿਤਾਣਾ ਹੋ ਕੇ ਆ ਜਾਵੇ, ਦਾਤਾ ਬਹੁਤ ਕੁਝ ਬਖਸ਼ਦਾ ਹੈ। ਦਾਤੇ ਨੇ ਆਪਣੇ ਬੱਚਿਆਂ ਵਾਸਤੇ ਸਭ ਕੁਝ ਰੱਖਿਆ ਹੈ ਖਾਲਸਾ ਜੀ। ਅਸੀਂ ਉਹਦੇ ਬੱਚੇ ਹਾਂ, ਪਰ ਉਹਦੇ ਬੱਚੇ ਨਲਾਇਕ ਨਾ ਬਣੀਏ, ਲਾਇਕ ਬਣੀਏ, ਫਿਰ ਸਤਿਗੁਰ ਦੇ ਘਰੋਂ ਸਾਰਾ ਖਜ਼ਾਨਾ ਸਾਨੂੰ ਪ੍ਰਾਪਤ ਹੋਵੇਗਾ। ਦੁੱਖ ਵੀ ਨਾਸ ਹੋਣਗੇ, ਸੁੱਖ ਵੀ ਆਉਣਗੇ, ਚੜ੍ਹਦੀ ਕਲਾ ਵੀ ਹੋਵੇਗੀ ਤੇ ਜ਼ਿੰਦਗੀ ਵਿੱਚ ਖਾਲਸਾ ਜੀ ਮਹਾਰਾਜ ਦੀ ਕਿਰਪਾ ਵੀ ਵਰਤੇਗੀ। ਸੋ ਭੁੱਲਾਂ ਦੀ ਖਿਮਾ ਬਖਸ਼ ਦੇਣੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।